ਦੇਵਾ ਸਿੰਘ ਦੇ ਤਿੰਨ ਸਪੁੱਤਰ ਨੇ, ਭਾਈ ਗੁਰਬਖਸ਼ ਸਿੰਘ, ਭਾਈ ਸਦਰ ਸਿੰਘ, ਭਾਈ ਬਦਰ ਸਿੰਘ। ਇਹਨਾਂ ਵਿੱਚੋਂ ਭਾਈ ਬਦਰ ਸਿੰਘ ਬੜੇ ਜੀਵਨ ਵਾਲੇ, ਬੜੇ ਉੱਚੇ ਸੁੱਚੇ ਵਿਚਾਰਾਂ ਵਾਲੇ ਤੇ ਬੜੀ ਭਾਵਨਾ ਵਾਲੇ ਗੁਰਸਿੱਖ ਬਣਦੇ ਨੇ। ਅਨੰਦਪੁਰ ਦੀ ਧਰਤੀ ਤੇ ਜਾਂਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਨਮਸਕਾਰ ਕਰਦੇ ਨੇ, ਸਿੱਖੀ ਦੀ ਦਾਤ ਮੰਗਦੇ ਨੇ। ਤੇ ਇਸ ਗੁਰੂ ਕੇ ਸਿੱਖ ਭਾਈ ਬਦਰ ਸਿੰਘ ਨੂੰ ਕਲਗੀਧਰ ਪਾਤਸ਼ਾਹ ਤਰੁੱਠ ਕੇ ਅੰਮ੍ਰਿਤ ਦੀ ਦਾਤ ਦਿੰਦੇ ਨੇ, ਸਿੱਖੀ ਦੀ ਦਾਤ ਦਿੰਦੇ ਨੇ। ਇਹਦਾ ਆਨੰਦ ਕਾਰਜ ਹੱਲੋ ਪਿੰਡ ਦੇ ਰਹਿਣ ਵਾਲੇ ਸਰਦਾਰ ਬਾਗ ਸਿੰਘ ਹੱਲੋਵਾਲੀਆ, ਉਹਨਾਂ ਦੀ ਭੈਣ ਜੀਵਨ ਕੌਰ ਨਾਲ ਹੋ ਜਾਂਦਾ ਹੈ। ਲੰਮਾ ਸਮਾਂ ਲੰਘਣ ਉਪਰੰਤ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੁੰਦੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸੇਵਾ ਕਰਦੇ ਨੇ। ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ੀ ਦੇ ਘਰ ਆਣ ਕੇ ਕਹਿੰਦੇ ਨੇ, ਤੁਹਾਡੇ ਘਰ ਜਿਹੜਾ ਪੁੱਤਰ ਪੈਦਾ ਹੋਏਗਾ ਨਾ, ਉਹ ਬੜੇ ਜੀਵਨ ਵਾਲਾ ਹੋਏਗਾ, ਗੁਰੂ ਕਾ ਬੜਾ ਪਿਆਰਾ ਹੋਏਗਾ ਤੇ ਬੜਾ ਜਸ ਖੱਟੇਗਾ। ਲੰਮੇ ਸਮੇਂ ਬਾਅਦ, ਇਹਨਾਂ ਬਚਨਾਂ ਤੋਂ ਲੰਮੇ ਸਮੇਂ ਬਾਅਦ 8 ਵਿੱਚ ਦਸਮ ਪਾਤਸ਼ਾਹ ਜੋਤੀ ਜੋਤ ਸਮਾ ਜਾਂਦੇ ਨੇ ਤੇ 10 ਸਾਲਾਂ ਬਾਅਦ 3 ਮਈ 1718 ਈਸਵੀ ਦੇ ਵਿੱਚ ਆਲੂ ਪਿੰਡ ਦੇ ਵਿੱਚ ਬਦਰ ਸਿੰਘ ਤੇ ਜੀਵਨ ਕੌਰ ਦੇ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਯਾਦ ਆਉਂਦਾ ਹੈ ਕਿ ਇਹ ਬੜਾ ਜਸ ਖੱਟੇਗਾ। ਉਸ ਬਚਨ ਨੂੰ ਯਾਦ ਕਰਕੇ ਇਹਦਾ ਨਾਮ ਮਾਤਾ ਪਿਤਾ ਨੇ, ਪਰਿਵਾਰ ਨੇ ਜੱਸਾ ਸਿੰਘ ਰੱਖਿਆ। ਆਲੂ ਪਿੰਡ ਦੇ ਵਿੱਚ ਰਹਿੰਦੇ ਸਨ ਤੇ ਆਹਲੂਵਾਲੀਆ ਸ਼ਬਦ ਹੈ ਜਿਹੜਾ ਪਹਿਲਾਂ ਹੀ ਪਰਿਵਾਰ ਨਾਲ ਜੁੜ ਚੁੱਕਿਆ ਸੀ ਸਰਦਾਰ ਸਾਧੂ ਸਿੰਘ ਗੰਡਾ ਸਿੰਘ ਹੋਣਾਂ ਦੇ ਸਮੇਂ ਤੋਂ ਹੀ, ਜਿਸ ਕਰਕੇ ਹੁਣ ਪਰਿਵਾਰ ਦੇ ਵਿੱਚ ਜਦੋਂ ਇਹਨਾਂ ਦਾ ਜਨਮ ਹੁੰਦਾ ਹੈ, ਇਹਨਾਂ ਦੇ ਨਾਮ ਦੇ ਨਾਲ, ਜੱਸਾ ਸਿੰਘ ਦੇ ਨਾਲ ਆਹਲੂਵਾਲੀਆ ਸ਼ਬਦ ਜੁੜ ਜਾਂਦਾ ਹੈ। ਕਰੀਬਨ 5 ਸਾਲ ਦੀ ਉਮਰ ਹੁੰਦੀ ਹੈ, 18 'ਚ ਇਹਨਾਂ ਦਾ ਜਨਮ ਹੁੰਦਾ ਹੈ ਤੇ 23 ਦੇ ਵਿੱਚ ਪਿਤਾ ਜੀ ਚੜ੍ਹਾਈ ਕਰ ਜਾਂਦੇ ਨੇ, ਸਰਦਾਰ ਬਦਰ ਸਿੰਘ। ਮਾਂ ਬਹੁਤ ਜੀਵਨ ਵਾਲੀ ਸੀ, ਨੇਮੀ ਸੀ, ਕੀਰਤਨ ਬਹੁਤ ਸੋਹਣਾ ਕਰ ਲੈਂਦੀ ਸੀ। ਹੁਣ ਪਤੀ ਚੜ੍ਹਾਈ ਕਰ ਗਿਆ ਸਰਦਾਰ ਬਦਰ ਸਿੰਘ, ਤੇ ਉਹਨੇ ਜੱਸਾ ਸਿੰਘ ਨੂੰ ਨਾਲ ਲੈ ਕੇ ਸੰਗਤ ਤੁਰੀ ਆਲੂ ਪਿੰਡ ਤੋਂ ਦਿੱਲੀ ਦੀ ਧਰਤੀ ਤੇ ਆਉਂਦੀ ਹੈ, ਉਹ ਵੀ ਸੰਗਤ ਦੇ ਨਾਲ, ਮਾਂ ਜੀਵਨ ਕੌਰ ਨਾਲ ਉਹਨਾਂ ਦੇ ਮਾਮਾ ਜੀ ਆਉਂਦੇ ਨੇ, ਸਰਦਾਰ ਬਾਗ ਸਿੰਘ ਹੱਲੋਵਾਲੀਆ। 5 ਸਾਲ ਦੇ ਜੱਸਾ ਸਿੰਘ ਨੂੰ ਲੈ ਕੇ ਦਿੱਲੀ ਆਉਂਦੇ ਨੇ ਮਾਂ ਸੁੰਦਰੀ ਜੀ ਦੇ ਕੋਲ, ਮਾਤਾ ਸੁੰਦਰ ਕੌਰ ਜੀ ਕੋਲ। ਜਦੋਂ ਉੱਥੇ ਆਣ ਕੇ ਮਾਂ ਜੀ ਨੂੰ ਨਮਸਕਾਰ ਕੀਤੀ ਤੇ ਜੱਸਾ ਸਿੰਘ ਨੇ ਸ਼ਬਦ ਪੜ੍ਹਿਆ। ਮਾਂ ਕੀਰਤਨ ਕਰਦੀ ਸੀ, ਇਹਨਾਂ ਨੇ ਵੀ ਕੀਰਤਨ ਸਿੱਖ ਲਿਆ। ਸ਼ਬਦ ਪੜ੍ਹਿਆ, ਮਾਂ ਸੁੰਦਰ ਕੌਰ ਜੀ ਇੰਨੇ ਖੁਸ਼ ਹੋਏ ਸ਼ਬਦ ਸੁਣ ਕੇ, ਉਹਨਾਂ ਨੇ ਕਿਹਾ ਮਾਂ ਜੀਵਨ ਕੌਰ ਨੂੰ, ਬਾਗ ਸਿੰਘ ਜੀ ਹੁਣਾਂ ਨੂੰ, ਕਹਿਣ ਲੱਗੇ, ਤੁਸੀਂ ਜਾਣਾ ਚਾਹੋ, ਜੀ ਸਦਕੇ ਜਾਵੋ, ਆਹ ਬੱਚਾ ਮੈਨੂੰ ਦੇ ਜਾਓ, ਇਹ ਬੱਚੇ ਨੂੰ ਮੇਰੇ ਕੋਲ ਛੱਡ ਦਿਓ, ਇੰਨਾ ਪਿਆਰਾ ਬੱਚਾ ਹੈ, ਇੰਨਾ ਸੋਹਣਾ ਹੈ, ਇੰਨਾ ਵਧੀਆ ਕੀਰਤਨ ਕਰਦਾ ਹੈ, ਇਹ ਮੇਰੇ ਕੋਲ ਛੱਡ ਦਿਓ। ਮਾਂ ਸੁੰਦਰੀ ਜੀ ਦੀ ਇੱਛਾ ਤੇ ਜੱਸਾ ਸਿੰਘ ਤੇ ਉਹਨਾਂ ਦੇ ਮਾਂ ਜੀਵਨ ਕੌਰ ਨੇ ਦਿੱਲੀ ਰਹਿਣਾ ਪ੍ਰਵਾਨ ਕਰ ਲਿਆ। ਕਰੀਬਨ 7 ਕੁ ਸਾਲ ਦਾ ਸਮਾਂ ਮਾਂ ਸੁੰਦਰੀ ਜੀ ਦੇ ਉਹ ਕੋਲ ਰਹੇ, ਜਿੱਥੇ ਉਹਨਾਂ ਨੇ ਗੁਰਮੁਖੀ ਪਹਿਲਾਂ ਵੀ ਆਉਂਦੀ ਸੀ, ਬਾਣੀ ਪੜ੍ਹਦੇ ਸਨ, ਪਰ ਉੱਥੇ ਰਹਿ ਕੇ ਉਹਨਾਂ ਨੇ ਖਾਸ ਤੌਰ ਤੇ ਫਾਰਸੀ ਦੀ ਵਿੱਦਿਆ ਹਾਸਲ ਕੀਤੀ। 18ਵੀਂ ਸਦੀ ਦੇ ਇਤਿਹਾਸ ਦਾ ਜਦੋਂ ਜ਼ਿਕਰ ਚੱਲਦਾ ਹੈ ਤੇ ਦੋ ਜਰਨੈਲ ਜਿਨ੍ਹਾਂ ਦੇ ਬਾਰੇ ਇਹ ਜ਼ਿਕਰ ਵਾਰ-ਵਾਰ ਆਉਂਦਾ ਕਿ ਫਾਰਸੀ ਦੇ ਬਹੁਤ ਵੱਡੇ ਵਿਦਵਾਨ ਸਨ, ਇੱਕ ਜੱਸਾ ਸਿੰਘ ਆਹਲੂਵਾਲੀਆ, ਦੂਜੇ ਸ਼ਹੀਦ ਬਾਬਾ ਦੀਪ ਸਿੰਘ ਜੀ। ਸਰਦਾਰ ਜੱਸਾ ਸਿੰਘ ਨੇ ਹੁਣ ਕਰੀਬਨ ਕਰੀਬਨ 11-12 ਸਾਲ ਦੀ ਉਮਰ ਤੱਕ ਮਾਂ ਸੁੰਦਰ ਕੌਰ ਜੀ ਦੇ ਕੋਲ ਰਹਿ ਕੇ ਵਿੱਦਿਆ ਹਾਸਲ ਕੀਤੀ, ਗੁਰ ਇਤਿਹਾਸ ਨੂੰ ਪੜ੍ਹਿਆ, ਬਾਣੀ ਨੂੰ ਜਾਣਿਆ, ਹੋਰ ਮਰਿਆਦਾ ਦੇ ਨੇੜੇ ਹੋ ਗਏ। ਹੁਣ 29 ਦੇ ਵਿੱਚ ਆਣ ਕੇ ਤੇ ਸਰਦਾਰ ਬਾਗ ਸਿੰਘ ਹੱਲੋਵਾਲੀਆ ਨੇ ਮਾਂ ਸੁੰਦਰੀ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਆਪਣੇ ਵੀ ਘਰ ਕੋਈ ਔਲਾਦ ਨਹੀਂ ਹੈ ਤੇ ਮੈਂ ਜੱਸਾ ਸਿੰਘ ਨੂੰ ਹੀ ਆਪਣੇ ਪੁੱਤਰ ਵਾਂਗ ਪਿਆਰ ਕਰਦਾ, ਮੈਂ ਇਹਨਾਂ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ। ਮਾਂ ਜੀ ਨੇ ਬੜੀ ਖੁਸ਼ੀ ਨਾਲ ਤੋਰ ਦਿੱਤਾ ਮਾਂ ਜੀਵਨ ਕੌਰ ਨੂੰ ਤੇ ਨਾਲ ਸਰਦਾਰ ਜੱਸਾ ਸਿੰਘ ਨੂੰ। ਕੁਝ ਪਿਆਰ ਨਾਲ ਨਿਸ਼ਾਨੀਆਂ ਦਿੱਤੀਆਂ, ਗੁਰਜ ਦਿੱਤਾ, ਕਮਾਨ ਦਿੱਤੀ, ਤੀਰਾਂ ਦਾ ਭੱਥਾ ਦਿੱਤਾ, ਇੱਕ ਤਲਵਾਰ ਦਿੱਤੀ, ਚੋਭ ਦਿੱਤੀ, ਢਾਲ ਦਿੱਤੀ, ਇਹ 6 ਨਿਸ਼ਾਨੀਆਂ ਦਿੱਤੀਆਂ। ਸਰਦਾਰ ਬਾਗ ਸਿੰਘ ਜੱਸਾ ਸਿੰਘ ਨੂੰ ਲੈ ਕੇ ਜਲੰਧਰ ਦੇ ਇਲਾਕੇ 'ਚ ਆ ਜਾਂਦੇ ਨੇ। ਹੱਲੋ ਪਿੰਡ ਛੱਡ ਕੇ ਉਹ ਜਲੰਧਰ ਆਣ ਕੇ ਟਿਕ ਗਏ ਸਨ। ਇੱਥੇ ਹੀ ਜੱਸਾ ਸਿੰਘ ਨੂੰ ਲੈ ਕੇ ਆ ਗਏ। ਇਸ ਸਮੇਂ ਦੌਰਾਨ ਕਰਤਾਰਪੁਰ ਸਾਹਿਬ, ਜਿਹੜਾ ਜਲੰਧਰ ਦੇ ਨੇੜੇ ਹੈ, ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਸਾਇਆ ਸੀ, ਜਿੱਥੇ ਮਾਂ ਗੁਜਰ ਕੌਰ ਜੀ ਦਾ ਜਨਮ ਹੋਇਆ ਸੀ, ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਆਨੰਦ ਕਾਰਜ ਹੋਏ ਸਨ, ਜਿੱਥੇ ਛੇਵੇਂ ਪਾਤਸ਼ਾਹ ਨੇ ਜੰਗ ਲੜੀ ਸੀ ਪੈਂਦੇ ਖਾਂ ਨਾਲ, ਉਹ ਕਰਤਾਰਪੁਰ ਸਾਹਿਬ ਦੀ ਧਰਤੀ। ਉੱਥੇ ਸਰਦਾਰ ਨਵਾਬ ਕਪੂਰ ਸਿੰਘ, ਅਜੇ ਨਵਾਬ ਨਹੀਂ ਬਣੇ, ਕਪੂਰ ਸਿੰਘ ਹੁਣਾਂ ਦਾ ਦਰਬਾਰ ਸਜਿਆ, ਖਾਲਸੇ ਦਾ ਦਰਬਾਰ ਸਜਿਆ। ਸਰਦਾਰ ਬਾਗ ਸਿੰਘ ਉਹਨਾਂ ਨੂੰ ਮਿਲਦੇ ਰਹਿੰਦੇ ਸਨ। ਤੇ ਇੱਕ ਦਿਨ ਇੱਕ ਪੁਰਬ ਦਾ ਤਿਉਹਾਰ, ਉਸ ਪੁਰਬ ਦੇ ਉੱਤੇ ਸਰਦਾਰ ਜੱਸਾ ਸਿੰਘ ਨੂੰ ਨਾਲ ਲੈ ਕੇ ਗਏ ਸਰਦਾਰ ਬਾਘ ਸਿੰਘ ਨਵਾਬ ਕਪੂਰ ਸਿੰਘ ਹੁਣਾਂ ਦੇ ਸਾਹਮਣੇ। ਉੱਥੇ ਵੀ ਉਹਨਾਂ ਨੇ ਕਿਹਾ ਜੀ ਕੀਰਤਨ ਕਰਨਾ, ਆਸਾ ਕੀ ਵਾਰ ਦਾ ਕੀਰਤਨ ਕਰਨਾ। ਜਦੋਂ ਜੱਸਾ ਸਿੰਘ ਨੇ ਕੀਰਤਨ ਕੀਤਾ, ਹੁਣ ਕੀਰਤਨ ਮਾਂ ਸੁੰਦਰ ਕੌਰ ਜੀ ਦੇ ਸਾਹਮਣੇ ਵੀ ਕੀਤਾ, ਉਦੋਂ ਵੀ ਕੀਤਾ ਤੇ ਮਾਂ ਸੁੰਦਰ ਕੌਰ ਨੇ ਕਿਹਾ, ਇਹ ਮੈਨੂੰ ਦੇ ਜਾਓ ਲਾਲ। ਅੱਜ ਜਦੋਂ ਉਹਨੇ ਨਵਾਬ ਕਪੂਰ ਸਿੰਘ ਦੇ ਸਾਹਮਣੇ ਕੀਰਤਨ ਕੀਤਾ ਤੇ ਨਵਾਬ ਕਪੂਰ ਸਿੰਘ ਨੇ ਮਾਂ ਜੀਵਨ ਕੌਰ ਤੇ ਬਾਘ ਸਿੰਘ ਹੱਲੋਵਾਲੀ ਅੱਗੇ ਹੱਥ ਜੋੜ ਕੇ ਕਹਿਣ ਲੱਗੇ, ਇਹ ਪੁੱਤਰ ਸਾਨੂੰ ਦੇ ਜਾਓ, ਜੱਸਾ ਸਿੰਘ ਸਾਡੀ ਝੋਲੀ 'ਚ ਪਾ ਦਿਓ। ਹੁਣ ਨਵਾਬ ਕਪੂਰ ਸਿੰਘ ਵਰਗਾ ਮਹਾਨ ਗੁਰਸਿੱਖ ਹੋਵੇ ਤੇ ਉਹ ਕਿਸੇ ਤੋਂ ਕੋਈ ਮੰਗ ਕਰੇ ਤੇ ਕੌਣ ਜਵਾਬ ਦੇ ਸਕਦਾ ਸੀ? ਖੁਸ਼ੀ-ਖੁਸ਼ੀ ਮਾਂ ਜੀ ਨੇ ਤੇ ਸਰਦਾਰ ਬਾਘ ਸਿੰਘ ਹੱਲੋਵਾਲੀਆ, ਮਾਮਾ ਜੀ ਸਰਦਾਰ ਜੱਸਾ ਸਿੰਘ ਦੇ, ਉਹਨਾਂ ਨੇ ਇਸ ਮੰਗ ਨੂੰ ਸਵੀਕਾਰ ਕਰ ਲਿਆ। ਉਸ ਦਿਨ ਤੋਂ ਅਰਦਾਸ ਹੋ ਗਈ, ਜੈਕਾਰੇ ਲੱਗ ਗਏ, ਜੱਸਾ ਸਿੰਘ ਨੂੰ ਨਵਾਬ ਕਪੂਰ ਸਿੰਘ ਦੇ ਹਵਾਲੇ ਕਰ ਦਿੱਤਾ ਗਿਆ। ਉਹਨਾਂ ਪੁੱਤਰਾਂ ਨਾਲੋਂ ਵੱਧ ਪਿਆਰ ਕੀਤਾ, ਪੜ੍ਹਾਇਆ ਲਿਖਾਇਆ, ਅਸਤਰ ਵਿੱਦਿਆ, ਸ਼ਸਤਰ ਵਿੱਦਿਆ, ਖੰਡੇ ਦੀ ਪੌਲ ਵੀ ਫਿਰ ਨਵਾਬ ਕਪੂਰ ਸਿੰਘ ਹੁਣਾਂ ਨੇ ਉਹਨੂੰ ਦਿੱਤੀ। ਤੇ ਦੋ ਘਟਨਾਵਾਂ ਦਾ ਜ਼ਿਕਰ ਹੁੰਦਾ ਜਦੋਂ ਉਹ ਅਜੇ ਛੋਟੇ ਸਨ ਕਿ ਇੱਕ ਦਿਨ ਬਾਰਿਸ਼ ਹੋ ਰਹੀ, ਬਿਜਲੀ ਕੜਕਦੀ ਹੈ ਤੇ ਪਹਿਰੇ ਤੇ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਨਵਾਬ ਕਪੂਰ ਸਿੰਘ ਆਵਾਜ਼ ਦੇ ਕੇ ਪੁੱਛਦੇ ਨੇ ਕੁਝ ਕੁਝ ਸਮੇਂ ਬਾਅਦ ਰੁਕ ਕੇ, ਪਹਿਰੇ ਤੇ ਕੌਣ ਹੈ, ਸਿੰਘ ਜਾਗਦਾ ਪਹਿਰੇ ਵਾਲਾ? ਆਵਾਜ਼ ਆਉਂਦੀ ਹੈ ਜੀ ਜੱਸਾ ਸਿੰਘ ਪਹਿਰੇ ਤੇ ਹੈ। ਦੂਜੀ ਵਾਰ, ਤੀਜੀ ਵਾਰ, ਜਿੰਨੀ ਵਾਰ ਨਵਾਬ ਕਪੂਰ ਸਿੰਘ ਉਹਨਾਂ ਨੇ ਪੁੱਛਿਆ, ਉਨੀ ਵਾਰ ਜੱਸਾ ਸਿੰਘ ਦੀ ਆਵਾਜ਼ ਆਈ। ਨਵਾਬ ਕਪੂਰ ਸਿੰਘ ਅਗਲੇ ਦਿਨ ਜਦੋਂ ਦਰਬਾਰ ਸਜਿਆ, ਬਹੁਤ ਪ੍ਰਸ਼ੰਸਾ ਜੱਸਾ ਸਿੰਘ ਦੀ ਕੀਤੀ ਕਿ ਤੇਰੀ ਸੇਵਾ ਨੂੰ, ਤੇਰੀ ਭਾਵਨਾ ਨੂੰ ਗੁਰੂ ਜ਼ਰੂਰ ਫਲ ਲਾਏਗਾ ਇੱਕ ਦਿਨ। ਅੱਜ ਦੂਜੀ ਘਟਨਾ ਵਾਪਰੀ, ਕਿਉਂਕਿ ਦਿੱਲੀ ਰਹੇ ਸਨ, ਦਿੱਲੀ ਰਹਿਣ ਕਰਕੇ ਉਹਨਾਂ ਦੀ ਬੋਲੀ ਦੇ ਵਿੱਚ ਬਹੁਤ ਸਾਰੇ ਸ਼ਬਦ ਜਿਹੜੇ ਸੀ ਉਹ ਹਿੰਦੀ ਦੇ ਆ ਗਏ। ਸਰਦਾਰ ਜੱਸਾ ਸਿੰਘ ਦੀ ਡਿਊਟੀ ਲਾਈ ਨਵਾਬ ਕਪੂਰ ਸਿੰਘ ਹੁਣਾਂ ਨੇ ਕਿ ਤੁਸੀਂ ਸਿੰਘਾਂ ਦੇ ਘੋੜਿਆਂ ਨੂੰ, ਕਿਉਂਕਿ ਅਜੇ ਛੋਟੇ ਸਨ, ਸਿੰਘਾਂ ਦੇ ਘੋੜਿਆਂ ਨੂੰ ਦਾਣਾ ਪਾਉਣਾ। ਤੇ ਸਿੰਘ ਪਿਆਰ ਦੇ ਨਾਲ ਜਦੋਂ ਜੱਸਾ ਸਿੰਘ ਬੋਲਦਾ ਤੇ ਕੁਝ ਹਿੰਦੀ ਦੇ ਸ਼ਬਦ ਬੋਲਦਾ ਵਿੱਚ, ਹਮਨੇ ਇੱਦਾਂ ਕਿਹਾ, ਤੁਮਨੇ ਉੱਥੇ ਜਾਣਾ। ਸਿੰਘਾਂ ਨੇ ਲਾਡ ਨਾਲ, ਪਿਆਰ ਨਾਲ ਇਹਨੂੰ ਹਮਨੇ ਤੁਮਨੇ ਕਹਿਣਾ ਸ਼ੁਰੂ ਕਰ ਦਿੱਤਾ। ਤੇ ਜੇ ਆਵਾਜ਼ ਵੀ ਮਾਰਨੀ ਤੇ ਉਹਨਾਂ ਕਹਿਣਾ ਉਹ ਹਮਨੇ ਤੁਮਨੇ। ਇੱਕ ਦਿਨ ਬੜਾ ਗੁੱਸਾ ਕੀਤਾ, ਨਵਾਬ ਕਪੂਰ ਸਿੰਘ ਹੁਣਾਂ ਕੋਲ ਆਣ ਕੇ ਕਹਿਣ ਲੱਗੇ, ਕਹਿੰਦੇ ਲਓ ਸਰਦਾਰ ਜੀ, ਆਪਾਂ ਨਹੀਂ ਇਹਨਾਂ ਦੇ ਘੋੜਿਆਂ ਨੂੰ ਦਾਣਾ ਪਾਉਣਾ। ਨਵਾਬ ਕਪੂਰ ਸਿੰਘ ਕਹਿੰਦੇ ਪੁੱਤ ਕੀ ਹੋਇਆ? ਕਹਿਣ ਲੱਗੇ ਜੀ ਇਹ ਕੋਈ ਗੱਲ ਥੋੜ੍ਹੀ ਹੈ, ਨਾਲੇ ਮੈਂ ਇਹਨਾਂ ਦੀ ਸੇਵਾ ਕਰਦਾ ਇਹਨਾਂ ਦੀ, ਨਾਲੇ ਮੇਰਾ ਮਜ਼ਾਕ ਉਡਾਉਂਦੇ ਨੇ। ਉਦੋਂ ਤੱਕ ਨਵਾਬ ਕਪੂਰ ਸਿੰਘ ਨਵਾਬ ਬਣ ਚੁੱਕੇ ਸਨ। ਉਹਨਾਂ ਨੇ ਪਿਆਰ ਵਿੱਚ ਆਣ ਕੇ ਕਿਹਾ, ਜੱਸਾ ਸਿੰਘ ਇਹਨਾਂ ਦੇ ਆਰਥਿਕ ਹਾਲਾਤਾਂ ਤੇ ਨਾ ਜਾਈਂ, ਇਹ ਗੁਰੂ ਨਾਨਕ ਦੇ ਬਖਸ਼ੇ ਹੋਏ ਨੇ। ਵੇਖ, ਮੇਰੇ ਵਰਗੇ ਨੂੰ ਇਹਨਾਂ ਨੇ ਨਵਾਬ ਬਣਾ ਦਿੱਤਾ, ਕੀ ਪਤਾ ਤੈਨੂੰ ਸੁਲਤਾਨ ਬਣਾ ਦੇਣ, ਤੇਰੇ ਤੇ ਰੀਝ ਜਾਵੇ ਖਾਲਸਾ, ਕੀ ਪਤਾ ਤੈਨੂੰ ਪਾਤਸ਼ਾਹ ਬਣਾ ਦੇਣ। ਸਮਾਂ ਲੰਘਦਾ ਜਦੋਂ ਉਹਨਾਂ ਦੇ ਇਹ ਬਾਅਦ ਦੇ ਵਿੱਚ ਵਾਕ ਸਫਲੇ ਹੁੰਦੇ ਨੇ।